ਜੋ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਮਹਾਰਾਜ ਕਹਿੰਦੇ, ਅਗਰ ਕਿਸੇ ਜੀਵ ਦੇ ਹਿਰਦੇ ਵਿੱਚ ਇਹ ਇੱਛਾ ਪ੍ਰਗਟ ਹੋਈ ਹੈ ਕਿ ਮੈਨੂੰ ਪ੍ਰਭੂ ਪ੍ਰਾਪਤੀ ਹੋਵੇ, ਤਾਂ ਗੁਰੂ ਸਾਹਿਬ ਕਹਿੰਦੇ ਨੇ ਕਿ ਜੇ ਤੈਨੂੰ ਇਸ਼ਕੇ ਖੁਦਾ ਦਾ ਰੋਗ ਲੱਗਾ, ਪ੍ਰਭੂ ਦੇ ਚਰਨ ਸ਼ਰਨ ਦੀ ਪ੍ਰੀਤ ਲੱਗੀ ਏ, ਜੇ ਇਸ ਪ੍ਰੇਮ ਵਾਲੀ ਗਲੀ ਵਿੱਚ ਵੜਨਾ ਚਾਹੁੰਦਾ ਹੇ ਜੀਵ, ਤਾਂ ਫਿਰ ਸਿਰ ਤਲੀ ਤੇ ਰੱਖ ਕੇ ਆ ਜਾ। ਸਿਰ ਤਲੀ ਤੇ ਰੱਖਣ ਦਾ ਭਾਵ ਇਹ ਨਹੀਂ ਹੈ ਕਿ ਆਪਣੇ ਸਿਰ ਨੂੰ ਵੱਢ ਕੇ ਤਲੀ ਦੇ ਉੱਤੇ ਰੱਖ ਲੈਣਾ, ਇਸ ਤਰ੍ਹਾਂ ਨਹੀਂ ਕਰਨਾ। ਸਿਰ ਤਲੀ ਤੇ ਰੱਖਣ ਦਾ ਭਾਵ ਹੈ ਕਿ ਆਪਣਾ ਮਨ ਮਾਰ, ਮਨ ਮਾਰਨਾ ਹੈ, ਮਨ ਨੂੰ ਮਾਰਨਾ ਹੈ। ਇੱਛਾਵਾਂ, ਕਲਪਨਾਵਾਂ, ਚੋਰੀ, ਝੂਠ, ਠੱਗੀ, ਬੇਈਮਾਨੀ ਨੂੰ ਤਿਆਗ ਕੇ ਇਸ ਪ੍ਰੇਮ ਵਾਲੀ ਗਲੀ ਵਿੱਚ ਵੜਨਾ ਪੈਣਾ ਹੈ। ਹੱਕ, ਸੱਚ, ਇਮਾਨਦਾਰੀ ਤੇ ਚੱਲਣਾ ਪੈਣਾ ਹੈ। ਇਹ ਹੈ ਸਿਰ ਤਲੀ ਤੇ ਰੱਖਣਾ। ਅੱਗੇ ਮਹਾਰਾਜ ਕਹਿੰਦੇ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੈ ਕਾਣ ਨਾ ਕੀਜੈ। ਕਹਿੰਦੇ ਨੇ ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨਾ ਕੀਜੈ। ਤੇ ਮਹਾਰਾਜ ਕਹਿੰਦੇ, ਜੇਕਰ ਦਸੀਆਂ ਹੋਈਆਂ ਹਦਾਇਤਾਂ ਦੇ ਮੁਤਾਬਕ ਤਿਆਰ ਹੋ ਗਿਆ, ਪੈਰ ਰੱਖਣ ਲੱਗਾ ਇਸ ਗਲੀ ਦੇ ਵਿੱਚ, ਇਹ ਗਲੀ ਖੰਨਿਓ ਤਿੱਖੀ ਵਾਲੋਂ ਨਿੱਕੀ ਹੈ। ਇਸ ਔਖੀ ਘਾਟੀ ਦੇ ਬਿਖਮ ਪੈਂਡੇ ਕਰਨ ਲਈ ਜੇ ਤਿਆਰ ਹੈ, ਤਾਂ ਫਿਰ ਪੈਰ ਰੱਖ ਕੇ ਇੱਧਰ ਨੂੰ ਕਦਮ ਪੁੱਟ ਕੇ ਪਿੱਛੇ ਨਾ ਹਟੀਂ, ਪਿੱਛੇ ਨਾ ਹਟੀਂ। ਫਿਰ ਮਹਾਰਾਜ ਕਹਿੰਦੇ, ਸਿਰ ਦੀਜੈ ਕਾਣ ਨਾ ਕੀਜੈ, ਕਿ ਮਨ ਮਾਰਨ ਲਈ ਤਿਆਰ ਹੋ ਗਿਆ, ਦੇਖੀਂ ਕਿਤੇ ਮਨ ਬਦਲ ਨਾ ਜਾਏ, ਮਨ ਵਿੱਚ ਕਾਣ ਨਾ ਆ ਜਾਏ। ਭਾਵ ਦੋ ਮਨ ਨਾ ਬਣਾ ਲਵੀਂ ਕਿ ਹੁਣ ਅੱਗੇ ਜਾਵਾਂ ਕਿ ਪਿੱਛੇ ਮੁੜ ਜਾਵਾਂ। ਇਸ ਰਸਤੇ ਤਾਂ ਫਿਰ ਹੁਕਮ ਰਜਾਈ ਚੱਲਣਾ ਪੈਣਾ, ਜਿਵੇਂ ਪ੍ਰੀਤਮ ਪਿਆਰਾ ਚਲਾਊ ਉਵੇਂ ਹੀ ਚੱਲਣਾ ਪੈਣਾ, ਹੁਕਮ ਮੰਨਣਾ ਪੈਣਾ। ਜੇ ਸ਼ਰਤਾਂ ਮਨਜ਼ੂਰ ਹੈ ਤੇ ਆ ਜਾ ਫਿਰ।